ਅੱਜ ਅਸੀਂ ਗੱਲਬਾਤ ਕਰਾਂਗੇ sikh ਧਰਮ ਦੇ ਮਹਾਨ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਬਾਰੇ, ਜੋ ਸਿਰ ਹੱਥ ਵਿੱਚ ਰੱਖ ਕੇ ਲੜੇ ਅਤੇ ਸਿੱਖਾਂ ਦੀ ਰਾਖੀ ਲਈ ਆਪਣਾ ਸਭ ਕੁਝ ਵਾਰ ਦਿੱਤਾ। ਬਾਬਾ ਜੀ ਦਾ ਜਨਮ 26 ਜਨਵਰੀ 1682 ਨੂੰ ਅੰਮ੍ਰਿਤਸਰ ਜ਼ਿਲ੍ਹੇ ਦੇ ਪਿੰਡ ਪੋਹਵਿੰਡ 'ਚ ਹੋਇਆ। ਬਾਬਾ ਜੀ ਦਾ ਪਰਿਵਾਰ ਗੁਰਸਿੱਖ ਤੇ ਸਧਾਰਨ ਜ਼ਿੰਦਗੀ ਜਿਉਂਦਾ ਸੀ। ਬਚਪਨ ਤੋਂ ਹੀ ਬਾਬਾ ਜੀ ਨੂੰ ਗੁਰਬਾਣੀ ਨਾਲ ਬਹੁਤ ਪਿਆਰ ਸੀ। ਉਹ ਗੁਰੂ ਗੋਬਿੰਦ ਸਿੰਘ ਜੀ ਦੇ ਦਰਸ਼ਨਾਂ ਲਈ ਅਨੰਦਪੁਰ ਸਾਹਿਬ ਚਲੇ ਗਏ, ਜਿੱਥੇ ਉਹਨਾਂ ਨੇ ਸ਼ਸਤਰ ਵਿੱਦਿਆ ਤੇ ਧਾਰਮਿਕ ਗਿਆਨ ਦੀ ਸਿੱਖਿਆ ਲਈ। ਬਾਬਾ ਜੀ ਨੇ ਸਿੰਘ ਸਭਾ ਵਿੱਚ ਸ਼ਾਮਲ ਹੋ ਕੇ ਸੱਚੀ ਸੇਵਾ ਕੀਤੀ। ਉਹਨਾਂ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਲਿਖਾਈ ਦੀ ਸੇਵਾ ਵੀ ਕੀਤੀ। ਜਦੋਂ ਮੁਗਲ ਹੱਤਿਆਂ ਨੇ ਸਿੱਖਾਂ 'ਤੇ ਜ਼ੁਲਮ ਕੀਤੇ ਤੇ ਬਾਬਾ ਜੀ ਹਮੇਸ਼ਾ ਗੁਰੂ ਦੇ ਬਚਨ ਅਨੁਸਾਰ ਨਿਆਂ ਤੇ ਧਰਮ ਦੀ ਰਾਖੀ ਲਈ ਮੈਦਾਨ ਵਿੱਚ ਉਤਰੇ। 1757 ਵਿੱਚ ਜਦ ਅਹਿਮਦ ਸ਼ਾਹ ਅਬਦਾਲੀ ਨੇ ਸ੍ਰੀ ਹਰਿਮੰਦਰ ਸਾਹਿਬ ਨੂੰ ਤੋੜਿਆ ਤਾਂ ਬਾਬਾ ਜੀ ਨੇ ਵਾਅਦਾ ਕੀਤਾ, ਜਦ ਤੱਕ ਸਾਹ ਲਵਾਂਗਾ ਹਰਿਮੰਦਰ ਸਾਹਿਬ ਦੀ ਰਾਖੀ ਲਈ ਲੜਾਂਗਾ। ਬਾਬਾ ਜੀ 5000 sikh ਗਿਣਤੀ ਦੀ ਫੌਜਾਂ ਨਾਲ ਅੰਮ੍ਰਿਤਸਰ ਵੱਲ ਰਵਾਨਾ ਹੋਏ। 13 ਨਵੰਬਰ 1757 ਨੂੰ ਜਦੋਂ ਬਾਬਾ ਜੀ ਚੋਹਲਾ ਸਾਹਿਬ ਨੇੜੇ ਪਹੁੰਚੇ, ਉੱਥੇ ਜੰਗ ਹੋਈ। ਇੱਕ ਭਾਰੀ ਲੜਾਈ 'ਚ ਉਹਨਾਂ ਦਾ ਸਿਰ ਕੱਟ ਦਿੱਤਾ ਗਿਆ। ਪਰ ਬਾਬਾ ਜੀ ਨੇ ਸਿਰ ਹੱਥ ਵਿੱਚ ਫੜ ਕੇ ਲੜਾਈ ਜਾਰੀ ਰੱਖੀ। ਉਹਨਾਂ ਨੇ ਹਰਿਮੰਦਰ ਸਾਹਿਬ ਤੱਕ ਪਹੁੰਚ ਕੇ ਉੱਥੇ ਸ਼ਹੀਦੀ ਪ੍ਰਾਪਤ ਕੀਤੀ। ਬਾਬਾ ਦੀਪ ਸਿੰਘ ਜੀ ਸਾਨੂੰ ਦੱਸਦੇ ਹਨ ਕਿ ਧਰਮ ਦੀ ਰਾਖੀ ਲਈ ਸਿਰ ਵੀ ਵਾਰਨਾ ਪਵੇ ਤਾਂ ਘਬਰਾਉਣਾ ਨਹੀਂ। ਉਹ sikh ਇਤਿਹਾਸ ਦੇ ਅਮਰ ਯੋਧਾ ਹਨ। ਉਹਨਾਂ ਦੀ ਜ਼ਿੰਦਗੀ, ਹੌਸਲਾ ਅਤੇ ਬਲੀਦਾਨ ਅੱਜ ਵੀ ਸਾਨੂੰ ਪ੍ਰੇਰਨਾ ਦਿੰਦੇ ਹਨ। ਆਓ ਅਸੀਂ ਵੀ ਉਹਨਾਂ ਵਾਂਗ ਸੱਚ ਦੇ ਰਾਹ 'ਤੇ ਚੱਲਣ ਦੀ ਕੋਸ਼ਿਸ਼ ਕਰੀਏ। ਧੰਨ ਧੰਨ ਬਾਬਾ ਦੀਪ ਸਿੰਘ ਜੀ, ਜੋ ਸਿਰ ਹੱਥ ਵਿੱਚ ਰੱਖ ਕੇ ਵੀ ਸੱਚ ਲਈ ਲੜੇ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ ਸਾਰਿਆਂ ਦਾ।